ਕਹਿੰਦੇ ਨੇ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਸੱਤ ਮਹੀਨਿਆਂ ਦੀ ਇਹ ਮਾਸੂਮ ਬੱਚੀ ਲਾਪਤਾ ਹੋ ਗਈ ਸੀ, ਜਿਸ ਨੂੰ ਕੜੀ ਮੁਸ਼ੱਕਤ ਦੇ ਬਾਅਦ ਲੱਭ ਲਿਆ ਗਿਆ ਹੈ। ਦਰਅਸਲ ਪੁਲਿਸ ਨੇ ਬੜੀ ਮੁਸ਼ਤੈਦੀ ਦੇ ਨਾਲ ਕੰਮ ਕੀਤਾ, ਖਬਰਾਂ ਨਸ਼ਰ ਹੋਈਆਂ, ਜਿਸ ਤੋਂ ਬਾਅਦ ਆਰੋਪੀ ਜੋ ਇਸ ਬੱਚੀ ਨੂੰ ਚੱਕ ਕੇ ਲੈ ਕੇ ਗਿਆ ਸੀ, ਇੱਕ ਪਲਾਟ ਦੇ ਵਿੱਚ ਛੱਡ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਘਟਨਾ ਕਿੱਥੋਂ ਦੀ ਹੈ। ਇਹ ਘਟਨਾ ਲੁਧਿਆਣਾ ਦੀ ਹੈ। ਲੁਧਿਆਣਾ ਦੇ ਨਿਊ ਕਰਤਾਰ ਨਗਰ ਇਲਾਕੇ ਦੇ ਵਿੱਚ ਅੱਧੀ ਰਾਤ ਨੂੰ ਲਾਪਤਾ ਹੋਈ ਸੱਤ ਮਹੀਨੇ ਦੀ ਬੱਚੀ ਵੀਰਵਾਰ ਦੁਪਹਿਰ ਨੂੰ ਮਿਲ ਗਈ ਹੈ। ਮਾਮਲਾ ਉਜਾਗਰ ਹੋਣ ਤੋਂ ਬਾਅਦ ਕੋਈ ਬੱਚੀ ਨੂੰ ਘਰ ਦੇ ਪਿੱਛੇ ਇੱਕ ਖਾਲੀ ਪਲਾਟ ਦੇ ਵਿੱਚ ਛੱਡ ਕੇ ਭੱਜ ਗਿਆ। ਬੱਚੀ ਨੂੰ ਮੁੱਢਲੀ ਸਹਾਇਤਾ ਅਤੇ ਆਕਸੀਜਨ ਆਦਿ ਦੇਣ ਦੇ ਲਈ ਦੀਪ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿੱਥੇ ਡਾਕਟਰਾਂ ਨੇ ਉਸ ਨੂੰ ਸਹੀ ਸਲਾਮਤ ਦੱਸਿਆ ਹੈ।
ਜਿਹੜੇ ਹੀ ਪਲਾਟ ਦੇ ਵਿੱਚ ਅਸੀਂ ਪਹਿਲਾਂ ਸਵੇਰੇ ਵੀ ਚੈਕਿੰਗ ਕੀਤੀ ਸੀ, ਉਸ ਤੋਂ ਬਾਅਦ ਮੇਰੇ ਦੋਸਤਾਂ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਚੈੱਕ ਕੀਤੀ ਸੀ, ਉਸੇ ਪਲਾਟ ਦੇ ਵਿੱਚ ਸਾਨੂੰ ਕੁੜੀ ਬਰਾਮਦ ਹੋਈ ਹੈ। ਅਸੀਂ ਉਸ ਪਲਾਟ ਦੀ ਪੂਰੀ ਗ੍ਰੀਨਰੀ ਸੀਗੀ, ਉਹਨੂੰ ਵਢਾਉਣ ਲਈ ਮਤਲਬ ਲੇਬਰ ਵੀ ਲੈ ਕੇ ਆਏ ਸੀ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਵੀ ਆ ਗਈ ਸੀ ਤੇ ਜਸਟਲੀ ਜਿੱਦਾਂ ਹੀ ਪੁਲਿਸ ਪ੍ਰਸ਼ਾਸਨ ਦੀ ਟੀਮ ਐਂਟਰ ਕੀਤੀ ਆ, ਉਹਨਾਂ ਨੂੰ ਬਿਲਕੁਲ ਸਾਹਮਣੇ ਹੀ ਬੱਚੀ ਪਈ ਮਿਲ ਗਈ। ਬੱਚੀ ਦੇ ਮੂੰਹ ਤੇ ਝਰੀਟਾਂ, ਰੈਸ਼ਿਸ ਹੋਏ ਹੋਏ ਆ, ਠੀਕ ਹੈ, ਤੇ ਉਹਨਾਂ ਦਾ ਮਤਲਬ ਕਿ ਅ, ਪੂਰੀ ਬਾਡੀ ਮਤਲਬ ਕਿ ਉਹਦੀ ਗੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਉਹਦਾ ਕੁਨਾਲਪਾਲ ਹਸਪੀਟਲ ਮੈਡੀਕਲ ਚੈੱਕਅਪ ਕਰਾਇਆ, ਉਹਦਾ ਆਲ ਰਾਈਟ ਆ। ਹੁਣ ਅਸੀਂ ਰੈਫਰ ਕਰਕੇ ਇੱਕ ਵਾਰ ਦੀਪ ਹਸਪੀਟਲ ਉਹਨੂੰ ਲੈ ਕੇ ਆਏ ਆ। ਹਾਂਜੀ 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 ਸਰ, ਦੋ ਤੋਂ ਤਿੰਨ ਵਾਰ ਚੈੱਕ ਕੀਤਾ ਸਰ।
ਕਿੰਨੀ ਵਾਰ ਤੁਸੀਂ ਉੱਥੇ ਚੈੱਕ ਕੀਤਾ?
ਇਹ ਕਿੰਨੇ ਘੰਟਿਆਂ ਬਾਅਦ ਤੁਹਾਡੀ ਬੱਚੀ ਮਿਲੀ ਹੁਣ?
ਸਰ, ਸਾਡੀ ਬੱਚੀ ਬਾਰਾਂ ਤੋਂ ਚੌਦਾਂ ਘੰਟਿਆਂ ਬਾਅਦ ਜਾ ਕੇ ਸਾਨੂੰ ਮਿਲੀ ਹੈ ਸਰ।
ਕਿ ਦੁਬਾਰਾ ਬੱਚੀ ਉੱਥੇ ਬਰਾਮਦ ਹੋਈ ਹੈ ਹੁਣ?
ਸਰ, ਫਰੰਟ ਫਰੰਟ ਸਾਈਡ ਤੋਂ ਤਾਂ ਮਤਲਬ ਸੀਸੀਟੀਵੀ 'ਚ ਕੁਝ ਵੀ ਨਹੀਂ ਆਇਆ ਸੀ। ਸਾਨੂੰ ਵੀ ਇਹੀ ਸੀਗਾ ਕਿ ਮੇਬੀ ਜੋ ਹੋਇਆ ਬੈਕ ਸਾਈਡ ਤੋਂ ਹੀ ਹੋਇਆ ਵਾ ਤੇ ਓਰੀਜਨਲ ਉਹ ਬੈਕ ਸਾਈਡ ਤੋਂ, ਸਾਡੇ ਘਰ ਦੀ ਬੈਕ ਸਾਈਡ ਤੇ ਬੜੀ ਡੂੰਗੀ ਕੰਧ ਆ ਤੇ ਨੀਚੇ ਪਲਾਟ ਹੈ। ਜੇ ਬੱਚੀ ਨੂੰ ਐਡੀ ਉੱਚੋਂ ਕੋਈ ਸੁੱਟਦਾ ਤੇ ਬੱਚੇ ਤੇ ਕੋਈ ਨਾ ਕੋਈ ਇੰਜਰੀ ਹੁੰਦੀ। ਸ਼ੁਕਰ ਹੈ ਪਰਮਾਤਮਾ ਦਾ, ਬੱਚੇ ਤੇ ਕੋਈ ਇੰਜਰੀ ਹੈ ਨਹੀਂ। ਜਿਹਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਾ, ਉਹਨੂੰ ਪਤਾ ਲੱਗ ਗਿਆ ਕਿ Punjab ਪੁਲਿਸ ਨੇ ਪੂਰਾ ਉਹਨੂੰ ਘੇਰਾ ਪਾ ਲਿਆ ਵਾ, ਠੀਕ ਹੈ, ਤੇ ਹੁਣ ਮੈਂ ਕਿਤੇ ਲੰਘ ਨਹੀਂ ਸਕਦਾ। ਉਹ ਕਿਸੇ ਤਰੀਕੇ ਬੱਚੇ ਨੂੰ ਸੁੱਟ ਕੇ ਆਪ ਨਿਕਲ ਗਿਆ।
ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਬੀਤੀ ਰਾਤ ਲਗਭਗ ਬਾਰਾਂ ਵਜੇ ਇੱਕ ਅਣਪਛਾਤਾ ਵਿਅਕਤੀ ਆਪਣੀ ਮਾਂ ਦੇ ਨਾਲ ਸੁੱਤੀ ਪਈ ਸੱਤ ਮਹੀਨੇ ਦੀ ਬੱਚੀ ਨੂੰ ਚੁੱਕ ਕੇ ਲੈ ਗਿਆ। ਜਦੋਂ ਪਰਿਵਾਰ ਦੀ ਅੱਧੀ ਰਾਤ ਨੂੰ ਅੱਖ ਖੁੱਲ੍ਹੀ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਛੋਟੀ ਬੱਚੀ ਦਿਵਿਆਂਸ਼ੀ ਬਿਸਤਰ ਤੇ ਨਹੀਂ ਸੀ, ਜਿਸ ਤੋਂ ਬਾਅਦ ਪਰਿਵਾਰ ਉਸ ਨੂੰ ਲੱਭਣ ਦੇ ਵਿੱਚ ਲੱਗ ਗਿਆ।
ਇਹਨਾਂ ਨੇ ਸਾਢੇ ਬਾਰਾਂ ਇੱਕ ਵਜੇ ਜਦੋਂ ਦੇਖਿਆ ਕਿ ਬੱਚਾ ਨਹੀਂ ਸੀਗਾ ਤੇ ਇਹਨਾਂ ਨੇ ਉਸੇ ਵੇਲੇ ਉੱਠ ਕੇ ਆਪਣੇ ਸਾਰੇ ਉੱਪਰ ਥੱਲੇ ਦੇਖਿਆ ਤੇ ਇਹਨਾਂ ਨੂੰ ਬੱਚਾ ਕਿਤੇ ਨਜ਼ਰ ਨਹੀਂ ਆਇਆ। ਫਿਰ ਇਹਨਾਂ ਨੇ ਇਲਾਕੇ ਆਪਣੇ ਬਾਹਰ ਆ ਕੇ ਗਲੀ ਦੇ ਵਿੱਚ ਗੱਲ ਕੀਤੀ, ਲੇਕਿਨ ਬੱਚਾ ਕਿਤੇ ਨਹੀਂ ਉੱਤਰਿਆ। ਫਿਰ ਇਹਨਾਂ ਨੇ ਆਪਣੇ ਇਲਾਕੇ ਵਿੱਚ ਵੀ ਘੁੰਮੇ ਆ, ਉੱਥੇ ਜਾ ਕੇ ਦੇਖਿਆ ਕਿ ਕੁਝ ਨਜ਼ਰ ਨਹੀਂ ਆਇਆ। ਫਿਰ ਸਵੇਰੇ ਚਾਰ ਵਜੇ ਤੋਂ ਬਾਅਦ ਇਹਨਾਂ ਨੇ ਜਿਹੜੇ ਕੈਮਰੇ ਕੋਈ ਨਜ਼ਰ ਆ ਸਕਦੇ ਸੀ, ਉਹਨਾਂ ਦੀ ਕੈਮਰੇ ਦੀ ਜਾਂਚ ਕੀਤੀ, ਜਿਹਦੇ ਵਿੱਚ ਇਹਨਾਂ ਨੂੰ ਨਜ਼ਰ ਆਇਆ ਕਿ ਬਾਰਾਂ ਵੱਜ ਕੇ ਪੱਚੀ ਮਿੰਟ 'ਤੇ ਕੋਈ ਬਾਲਟੀਆਂ ਲੈ ਕੇ ਤਿੰਨ ਜਣੇ ਜਾ ਰਹੇ ਸੀ। ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਪੁਲਿਸ ਵੀ ਆਈ ਸਵੇਰੇ, ਉਹ ਆਪਣੀ ਜਾਂਚ ਕਰ ਰਹੀ ਹੈ। ਹੁਣੇ ਇੰਸਪੈਕਟਰ ਸਾਹਿਬ ਬੈਠੇ ਸੀਗੇ, ਜਿਹੜੇ ਆਪਣਾ ਇੰਚਾਰਜ ਸਾਹਿਬ ਹੈ, ਉਹ ਵੀ ਹੁਣ ਸਾਰੇ ਇਨਕੁਆਇਰੀ ਕਰਕੇ ਗਏ ਆ। ਬਾਕੀ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ, ਕਿਉਂ ਅੱਜ ਘਰ ਦੇ ਵਿੱਚੋਂ ਛੋਟਾ ਬੱਚਾ ਚਲਾ ਗਿਆ ਤੇ ਕੱਲ੍ਹ ਨੂੰ ਕੁਝ ਵੀ ਹੋ ਸਕਦਾ ਹੈ। ਔਰ ਇਲਾਕਾ ਸਾਰਾ ਜਿਹੜਾ ਵਾ, ਚਾਰੇ ਪਾਸੇ ਗੇਟ ਜਿਹੜੇ ਆ ਬੰਦ ਹੈ। ਅਸੀਂ ਚਾਹੁੰਦੇ ਹਾਂ ਕਿ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਇਲਾਕੇ ਦੇ ਵਿੱਚ, ਜਿਸ ਤਰੀਕੇ ਨਾਲ ਬੰਦੇ ਦੱਸਦੇ ਆ ਕਿ ਜਿੱਧਰੋਂ ਆਏ ਆ ਔਰ ਜਿੱਧਰ ਗਏ ਆ, ਉਹ ਜਾਂਚ ਹੋਏ ਤਾਂ ਕਿ ਉਹ ਬੰਦਿਆਂ ਦੇ ਪਤਾ ਲੱਗ ਸਕੇ ਉਹ ਬੰਦੇ ਕੌਣ ਸੀ। ਅਗਰ ਉਹ ਬੰਦੇ ਹੋਣ ਤਾਂ ਉਹਨਾਂ ਨੂੰ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਏ।
ਤੇ ਉਹਨੇ ਚਾਰ ਵਜੇ ਤੇਰਾਂ ਵਜੇ ਫੋਨ ਆਇਆ ਵੀ ਕੁੜੀ ਘਰੇ ਹੈ ਨਹੀਂ ਛੋਟੀ।
ਅੱਛਾ ਜੀ, ਕਿੰਨੇ ਸਾਲ ਦੀ ਬੱਚੀ ਹੈ?
ਮੈਂ ਬੱਚੀ ਸੱਤ ਮਹੀਨਿਆਂ ਦੀ ਜੀ, ਸੱਤ ਮਹੀਨਿਆਂ ਦੀ।
ਸਿਰਫ ਸੱਤ ਮਹੀਨਿਆਂ ਦੀ ਬੱਚੀ।
ਉਹ ਟੀਸੀ ਜੋ ਹੈ, ਤਿੰਨ ਬੰਦੇ ਆਉਂਦੇ ਪਿਆ ਬਾਲਟੀ ਲੈ ਕੇ, ਬਾਲਟੀ ਆ ਬਸ।
ਸਿਰਫ ਬਾਲਟੀ ਵਾਲੇ ਬੰਦੇ ਜੋ। ਕਿੰਨੇ ਕੁ ਵਜੇ ਦਾ ਵਾਕਿਆ ਉਹ?
ਇਹ ਬਾਰਾਂ ਵੱਜ ਕੇ ਪੱਚੀ ਮਿੰਟ ਤੇ।
ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਨੇ ਕਿਹਾ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ। ਹਾਲਾਂਕਿ ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੁਝ ਸ਼ੱਕੀ ਲੋਕ ਦਿਖਾਈ ਦਿੱਤੇ ਨੇ।
ਇੱਕ ਨਾ ਸਾਡੇ ਨਿਊ ਕਰਤਾਰ ਨਗਰ ਪੈਂਦਾ, ਇਹਦੇ ਇੱਕ ਛੋਟਾ ਜਿਹਾ ਪਰਿਵਾਰ ਆ, ਉਹ ਸੱਤਰ ਗਜ ਦੀ ਜਗ੍ਹਾ ਜਿਹਦੇ ਵਿੱਚ ਡਬਲ ਮੰਜ਼ਿਲਾ ਮਕਾਨ ਬਣਿਆ ਹੋਇਆ। ਇਹ ਇਹਨਾਂ ਦੀ ਮਾਤਾ ਤੇ ਤਿੰਨ ਕੁੜੀਆਂ ਨੇ। ਵੱਡੀ ਜਿਹੜੀ ਆ ਉਹਦੀ ਦਸ ਸਾਲ ਉਮਰ ਆ, ਜਿਹੜੀ ਛੋਟੀ ਆ ਉਹਦੀ ਹੈਗੀ ਆ ਕੋਈ ਛੇ ਸਾਲ ਦੀ ਆ। ਇਹ ਜਿਹੜੀ ਦਿਵਿਆਂਗ ਲੜਕੀ ਆ, ਬੱਚੀ ਆ, ਇਹ ਸੱਤ ਮਹੀਨੇ ਦੀ ਆ। ਇਹ ਇਕੱਠੇ ਇੱਕ ਬੈੱਡ ਦੇ ਉੱਤੇ ਸੁੱਤੇ ਹੋਏ ਸੀਗੇ ਤੇ ਰਾਤ ਨੂੰ ਮੈਕਸੀਮਮ ਜਿਹੜੀ ਇਹਨਾਂ ਦੀ ਮਾਤਾ ਉਹ ਕਹਿੰਦੀ ਆ ਵੀ ਦੋ ਵੱਜ ਕੇ ਕੋਈ ਚੌਵੀ ਕੁ ਮਿੰਟ ਹੋਏ ਸੀ ਤੇ ਮੈਂ ਅਚਨਚੇਤ ਹੀ ਇੱਕ ਮੇਰੀ ਜਿਹੜੀ ਵੱਡੀ ਸੈਂਟਰ ਵਾਲੀ ਕੁੜੀ ਸੀ ਉਹ ਨੀਚੇ ਡਿੱਗ ਪਈ ਸੀ। ਮੈਂ ਉਹਨੂੰ ਉੱਠ ਕੇ ਜਦੋਂ ਉੱਪਰ ਬੈੱਡ 'ਤੇ ਪਾਇਆ ਤਾਂ ਜਾਂ ਦੇਖਿਆ ਤੇ ਜਿਹੜੀ ਛੋਟੀ ਸੱਤ ਮਹੀਨੇ ਦੀ ਬੱਚੀ ਉੱਤੇ ਗੈਪ ਸੀ, ਬੱਚੀ ਹੈ ਨਹੀਂ। ਜਦ ਕਿ ਨਾ ਜਿਹੜਾ ਬਾਹਰ ਨੂੰ ਦਰਵਾਜ਼ਾ ਨਿਕਲਦਾ ਉਹ ਵੀ ਕਵਰ ਹੈ, ਉਹ ਵੀ ਅੰਦਰੋਂ ਬੰਦ ਆ। ਜਿਹੜੇ ਬਾਕੀ ਉੱਪਰ ਛੱਤ ਨੂੰ ਜਾਂਦਾ ਕਮਰਾ ਉਹ ਵੀ ਬੰਦ ਆ। ਇਹ ਸੀਸੀਟੀਵੀ ਆਈ ਹੋਈ ਆ, ਉਹਦੇ ਵਿੱਚ ਉਹੋ ਜਿਹੀ ਨਹੀਂ ਗੱਲ, ਕੋਈ ਕੂੜਾ ਸੁੱਟ ਕੇ ਬਾਹਰੋਂ ਆ ਰਹੇ ਨੇ, ਉਹਦੇ ਵਿੱਚ ਅਸੀਂ ਦੇਖ ਲਿਆ, ਉਹਦੇ ਵਿੱਚ ਕੋਈ ਬਾਲਟੀ ਵਿੱਚ ਕੁਛ ਨਹੀਂ, ਕੋਈ ਖਾਲੀ ਜਿਹੜੀ ਬਾਲਟੀ ਆ ਨਜ਼ਰ ਆ ਰਹੀ ਹੈ ਬਾਲਟੀ।